ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਸਿਹਤ ਦਾ ਖਿਆਲ ਰੱਖ ਰਹੇ ਹੋਵੋਗੇ, ਕਿਉਂਕਿ ਤੁਹਾਡਾ ਜਿਹੜਾ ਸਾਰਿਆਂ ਦਾ ਪ੍ਰੋਸੈਸ ਕਰੀਬ ਕਰੀਬ ਚੱਲ ਰਿਹਾ ਹੁਣ, ਠੀਕ ਆ, district cadre plus armed cadre ਦਾ, ਠੀਕ ਆ। ਕਈ ਬੱਚਿਆਂ ਦੇ ਜਿਹੜੇ ਡਾਕੂਮੈਂਟ ਆ ਉਹ ਜਮ੍ਹਾਂ ਹੋ ਰਹੇ ਨੇ, ਠੀਕ ਆ, ਔਰ ਕਈਆਂ ਨੂੰ ਮੈਡੀਕਲ ਦੀ ਵੀ ਜਿਹੜੀ ਆ ਡੇਟ ਮਿਲ ਚੁੱਕੀ ਆ, ਠੀਕ ਆ। ਔਰ ਮੈਡੀਕਲ ਤੋਂ ਬਾਅਦ ਜਿਹੜਾ ਤੁਹਾਡਾ ਫਿੰਗਰਪ੍ਰਿੰਟ ਦਾ ਪ੍ਰੋਸੈਸ ਆ, ਠੀਕ ਆ, ਉਹ ਨਾਲ ਨਾਲ ਚੱਲੀ ਜਾਣਾ। ਮਤਲਬ ਕਿ ਤੁਹਾਡਾ ਜਿਹੜਾ ਪ੍ਰੋਸੈਸ ਆ ਆਲਮੋਸਟ ਕਰੀਬ ਕਰੀਬ 1 ਤੋਂ 1.5 ਮਹੀਨੇ ਦੇ ਵਿੱਚ ਵਿੱਚ ਜਿਹੜਾ ਕੰਪਲੀਟ ਕਰ ਲਿਆ ਜਾਊਗਾ, ਠੀਕ ਆ। ਜਿਨ੍ਹਾਂ ਦੇ ਡਿਸਟ੍ਰਿਕਟ ਦੇ ਵਿੱਚ ਜ਼ਿਆਦਾ ਵੈਕੈਂਸੀਜ਼ ਨੇ ਤਾਂ ਮਤਲਬ ਉਹਨਾਂ ਨੂੰ ਮਹੀਨਾ ਡੇਢ ਮਹੀਨਾ ਲੱਗ ਸਕਦਾ, ਜਿਨ੍ਹਾਂ ਦੀਆਂ ਵੈਕੈਂਸੀਆਂ ਘੱਟ ਨੇ ਤਾਂ ਉਹਨਾਂ ਨੂੰ ਜਿਹੜਾ ਘੱਟ ਸਮਾਂ ਲੱਗੂਗਾ, ਠੀਕ ਆ। ਤੇ ਟੌਪਿਕਸ ਦੇ ਵਿੱਚੋਂ ਅੱਜ ਆਪਾਂ ਇੱਕ ਟੌਪਿਕ ਚੱਕਿਆ ਕਿ ਕਾਫੀ ਸਟੂਡੈਂਟਸ ਮੈਨੂੰ ਮੈਸੇਜ ਕਰਕੇ ਵੀ ਪੁੱਛ ਰਹੇ ਨੇ, ਟੈਲੀਗ੍ਰਾਮ ਤੇ ਵੀ ਪੁੱਛ ਰਹੇ ਨੇ, ਠੀਕ ਆ, WhatsApp, YouTube ਤੇ ਮਤਲਬ ਹਰ ਜਗ੍ਹਾ ਮੈਨੂੰ ਕਮੈਂਟ ਕਰਕੇ ਪੁੱਛ ਰਹੇ ਨੇ ਕਿ ਡਿਮਾਂਡ ਡਰਾਫਟ ਬਾਰੇ ਦੱਸੋ। ਤਾਂ ਪਿਛਲੀ ਭਰਤੀ ਵਾਰ ਵੀ ਇਹ ਚੀਜ਼ ਹੋਈ ਸੀਗੀ ਤੇ ਬਟ ਸਾਡੀ ਭਰਤੀ 2021 ਵਾਰ ਇਹ ਚੀਜ਼ ਨਹੀਂ ਹੋਈ ਸੀਗੀ, ਠੀਕ ਆ। ਤੇ ਆਪਾਂ ਸ਼ੁਰੂ ਕਰਦੇ ਹਾਂ ਫਿਰ ਬਿਨਾਂ ਕਿਸੇ ਦੇਰੀ ਦੇ। ਤੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਆਪਣੇ ਜਿਹੜੇ ਪਿਆਰੇ ਪਿਆਰੇ ਕਮੈਂਟਸ ਆ, ਠੀਕ ਆ, ਪੂਰੀ ਫੁੱਲ ਵੀਡੀਓ ਦੇਖਣ ਤੋਂ ਬਾਅਦ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਵੀ ਵੀਡੀਓ ਕਿੱਦਾਂ ਲੱਗੀ ਆ। ਜੇ ਕੋਈ ਡਾਊਟ ਹੁੰਦਾ ਤਾਂ ਆਪਣਾ ਕੁਐਸਚਨ ਜ਼ਰੂਰ ਰੱਖਿਆ ਕਰੋ, ਠੀਕ ਆ। ਤੇ ਆਉਣ ਵਾਲੇ ਦਿਨਾਂ ਤੁਹਾਡੇ ਹੋਰ ਜਿਹੜੇ ਡਾਊਟਸ ਮੈਂ ਕਲੀਅਰ ਕਰੂੰਗਾ। ਤੇ ਜਿੱਦਾਂ ਕਿ ਆਪਾਂ ਗੱਲ ਕਰ ਰਹੇ ਸੀਗੇ ਕਿ ਡਿਮਾਂਡ ਡਰਾਫਟ ਬਾਰੇ, ਹਨਾ, ਤਾਂ 2021 ਦੀ ਭਰਤੀ ਬਾਰੇ ਮੈਂ ਗੱਲ ਕਰੂੰਗਾ। ਸਭ ਤੋਂ ਪਹਿਲਾਂ ਮੈਂ ਆਪਣੀ ਭਰਤੀ ਬਾਰੇ ਕਿ ਜਦੋਂ ਸਾਡੀ ਭਰਤੀ ਹੋਈ ਸੀ ਡਿਸਟ੍ਰਿਕਟ ਤੇ ਆਰਮਡ ਦੀ, ਸਾਡੇ ਕਿਸੇ ਤੋਂ ਵੀ ਕੋਈ ਮਤਲਬ ਕਿ ਡਿਮਾਂਡ ਡਰਾਫਟ ਨਹੀਂ ਮੰਗਿਆ ਗਿਆ ਸੀਗਾ, ਕਿਉਂਕਿ ਡਿਮਾਂਡ ਡਰਾਫਟ ਮੰਗਿਆ ਜਾਂਦਾ ਜਦੋਂ ਕਿ ਆਪਣਾ ਵੈਰੀਫਿਕੇਸ਼ਨ ਹੋਣ ਜਾਂਦੇ ਡਾਕੂਮੈਂਟ ਤੇ ਉਹਨਾਂ ਦੀ ਮਤਲਬ ਫੀਸ ਲੱਗਦੀ ਆ, ਠੀਕ ਹੈ। ਇਸ ਚੀਜ਼ ਦਾ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸਿਆ ਹੋਇਆ ਕਿ ਡਾਕੂਮੈਂਟ ਦੀ ਫੀਸ ਲੱਗਦੀ ਹੈ, ਪਲੱਸ ਆਪਣੇ ਮੈਡੀਕਲ ਦੀ ਵੀ ਫੀਸ ਲੱਗਦੀ ਆ। ਜਦੋਂ ਡਾਕੂਮੈਂਟ ਆਪਣੇ ਸਬਮਿਟ ਹੁੰਦੇ ਆ, ਅਕੋਰਡਿੰਗ ਟੂ ਆਪਣੇ ਡਾਕੂਮੈਂਟ ਕਿੰਨੇ ਆ, 10th plus 2 ਦਾ ਮੇਨ ਹੈਗੀ ਆ, ਜੇਕਰ ਆਪਣੇ ਗ੍ਰੈਜੂਏਸ਼ਨ ਦੇ ਆ, ਪੋਸਟ ਗ੍ਰੈਜੂਏਸ਼ਨ ਆਪਾਂ ਨਾਲ ਲਾਈ ਆ, ਤਾਂ ਉਹ ਵੀ ਫਿਰ ਵੈਰੀਫਿਕੇਸ਼ਨ ਜਿਹੜੀ ਆ ਉਹਦੀ ਹੁੰਦੀ ਹੈਗੀ ਆ, ਠੀਕ ਹੈ ਜੀ। ਤੇ ਸਾਡੇ ਵਾਰ ਦੀ ਮੈਂ ਗੱਲ ਕਰਦਾ 2021 ਵਾਰ ਕਿ ਸਾਡੇ ਤੋਂ ਸਿੱਧੇ ਡਾਇਰੈਕਟ ਪੈਸੇ ਲੈ ਲਏ ਸੀਗੇ, ਜਿੰਨੇ ਜਿੰਨੇ ਸਾਡੇ ਸਰਟੀਫਿਕੇਟ ਸੀ ਅਕੋਰਡਿੰਗ ਟੂ ਸਰਟੀਫਿਕੇਟ, ਤੇ ਅਸੀਂ ਮਤਲਬ ਕਿ ਪੈਸੇ ਦੇਤੇ ਸੀ ਵੀ ਠੀਕ ਆ ਜੀ। ਤੇ ਸਾਥੋਂ ਪੈਸੇ ਮੰਗੇ ਗਏ ਸੀ, ਜੇ ਸਾਥੋਂ ਵੀ ਡਿਮਾਂਡ ਡਰਾਫਟ ਮੰਗਦੇ ਤਾਂ ਅਸੀਂ ਵੀ ਫਿਰ ਇਹ ਚੀਜ਼ ਕਰਨੀ ਸੀਗੀ, ਬਟ ਨਹੀਂ, ਸਾਥੋਂ ਨਹੀਂ ਮੰਗਿਆ ਗਿਆ ਸੀਗਾ, ਤਾਂ ਅਸੀਂ ਬਾਈ ਹੈਂਡ ਜਿਹੜੀ ਕੈਸ਼ ਦਿੱਤੀ ਸੀਗੀ। ਤੇ 2023 ਵਾਰ ਇਹ ਚੀਜ਼ ਹੋਈ ਸੀ ਕਿ ਕਈ ਜ਼ਿਲ੍ਹਿਆਂ ਦੀ, ਮਤਲਬ ਕਿਉਂਕਿ ਜ਼ਿਲ੍ਹੇ ਦੀ ਭਰਤੀ ਸੀ ਇਕੱਲੀ 1746, ਤੇ ਕਈ ਜ਼ਿਲ੍ਹਿਆਂ ਵਿੱਚ ਡਿਮਾਂਡ ਡਰਾਫਟ ਮੰਗੇ ਗਏ ਸੀਗੇ ਔਰ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹ ਬਾਈ ਹੈਂਡ ਹੀ ਕੈਸ਼ ਲਈ ਗਈ ਸੀ। ਤੇ ਹਰ ਇੱਕ ਜ਼ਿਲ੍ਹੇ ਦਾ ਅਲੱਗ-ਅਲੱਗ ਸਿਸਟਮ ਹੁੰਦਾ, ਹਰ ਇੱਕ ਬਟਾਲੀਅਨ ਦਾ ਅਲੱਗ-ਅਲੱਗ ਸਿਸਟਮ ਹੁੰਦਾ। ਤਾਂ ਤੁਸੀਂ ਸਾਰੇ ਅਲੱਗ-ਅਲੱਗ ਬਟਾਲੀਅਨਸ ਤੋਂ ਕੋਈ ਕੋਈ ਮਤਲਬ ਕਿ ਜਿੱਦਾਂ ਕਹਿ ਦਈਏ ਕੋਈ ਕਿਸੇ ਬਟਾਲੀਅਨ ਦਾ, ਕੋਈ 7 ਬਟਾਲੀਅਨ ਦਾ, ਕੋਈ 75 ਦਾ, ਕੋਈ ਫਸਟ ਕਮਾਂਡੋ ਦਾ, ਕੋਈ ਫਸਟ IRB ਦਾ, ਕੋਈ 6 IRB ਦਾ, ਠੀਕ ਆ ਜੀ। ਤੇ ਜ਼ਿਲ੍ਹਿਆਂ ਦੀ ਗੱਲ ਕਰੀਏ, ਕੋਈ ਪਟਿਆਲੇ ਦਾ ਮਤਲਬ ਭਰਤੀ ਹੋਗਾ, ਕੋਈ ਫਰੀਦਕੋਟ ਭਰਤੀ ਹੋਗਾ, ਕੋਈ ਫਿਰੋਜ਼ਪੁਰ ਭਰਤੀ ਹੋਗਾ, ਕੋਈ ਮੁਕਤਸਰ ਭਰਤੀ ਹੋ ਗਿਆ, ਕੋਈ ਜਲੰਧਰ ਭਰਤੀ ਹੋ ਗਿਆ। ਤਾਂ ਹਰ ਇੱਕ ਜ਼ਿਲ੍ਹੇ ਦਾ ਫਿਰ ਜਿੱਦਾਂ ਆਪਣਾ ਸਿਸਟਮ ਆ, ਤੇ ਮਤਲਬ ਹਰ ਇੱਕ ਜਿਹੜੀ ਬਟਾਲੀਅਨ ਆ ਉਹਦਾ ਵੀ ਅਲੱਗ ਮਤਲਬ ਕਿ ਆਪਣਾ ਸਿਸਟਮ ਆ, ਠੀਕ ਆ।
ਤੇ ਇਸ ਕਰਕੇ ਵੀ ਹੁਣ ਕਈ ਬਟਾਲੀਅਨਸ ਤੋਂ ਡਿਮਾਂਡ ਡਰਾਫਟ ਮੰਗ ਰਹੇ ਨੇ ਤੇ ਕਈਆਂ ਤੋਂ ਮਤਲਬ ਕੈਸ਼ ਲੈ ਰਹੇ ਨੇ, ਔਰ ਉਦਾਂ ਹੀ ਡਿਸਟ੍ਰਿਕਟ ਕੇਡਰ ਵਾਲੇ ਵੀ ਕਈਆਂ ਤੋਂ ਕੈਸ਼ ਲੈ ਰਹੇ ਨੇ ਤੇ ਕਈਆਂ ਤੋਂ ਡਿਮਾਂਡ ਡਰਾਫਟ ਮੰਗ ਰਹੇ ਨੇ। ਇਹ ਵੈਰੀ ਕਰਦਾ ਵੀ ਮਤਲਬ ਕਿ ਵੀ ਮਤਲਬ ਕਿਹੜਾ ਜ਼ਿਲ੍ਹਾ ਕਿੱਦਾਂ ਕੰਮ ਕਰ ਰਿਹਾ, ਠੀਕ ਹੈ। ਮੈਂ ਪਹਿਲਾਂ ਹੀ ਇਹ ਗੱਲ ਕਹਿੰਦਾ ਹੁੰਦਾ, ਹਰੇਕ ਜ਼ਿਲ੍ਹੇ, ਹਰੇਕ ਡਿਪਾਰਟਮੈਂਟ, ਮਤਲਬ ਆਪਣੇ ਦਾ ਆਪਣਾ ਆਪਣਾ ਸਿਸਟਮ ਆ ਹਰੇਕ ਜ਼ਿਲ੍ਹੇ ਦਾ, ਆਪਣੀਆਂ ਬ੍ਰਾਂਚਾਂ ਨੇ, ਠੀਕ ਆ, ਆਪਣੀਆਂ ਟੀਮਾਂ ਅਲੱਗ ਨੇ, ਕਿਸੇ ਜ਼ਿਲ੍ਹੇ ਦਾ ਕਿਸੇ ਜ਼ਿਲ੍ਹੇ ਨਾਲ ਕੋਈ ਲਿੰਕ ਨਹੀਂ ਹੈਗਾ, ਠੀਕ ਹੈ। ਉਹ ਆਪਣੀ ਮਰਜ਼ੀ ਨਾਲ ਜਿੱਦਾਂ ਮਰਜ਼ੀ ਕੰਮ ਚਲਾਉਣ, ਠੀਕ ਆ, ਉਹ ਉਹਨਾਂ ਦੀ ਇੱਛਾ ਆ। ਤੇ ਹੁਣ ਆਪਾਂ ਗੱਲ ਕਰਨੀ ਆ ਵੀ ਜਿਹੜੇ ਕੈਸ਼ ਦੇ ਰਹੇ ਆ ਉਹ ਤਾਂ ਓਕੇ ਆ, that's all. ਤੇ ਜਿਹੜੇ ਡਿਮਾਂਡ ਡਰਾਫਟ ਦੀ ਮਤਲਬ ਕਿ ਮੰਗ ਕਰ ਰਹੇ ਆ, ਉਹ ਸਰਕਾਰੀ ਬੈਂਕ ਜਿਹੜਾ ਆਪਣਾ SBI bank ਆ, ਉਹਦਾ ਡਿਮਾਂਡ ਡਰਾਫਟ ਮੰਗ ਰਹੇ ਨੇ। ਤੇ ਪਿਛਲੀ ਵਾਰ ਤਾਂ ਇਦਾਂ ਕੋਈ ਚੱਕਰ ਨਹੀਂ ਸੀਗਾ ਵੀ ਤੁਹਾਡਾ SBI ਦੇ ਵਿੱਚ ਖਾਤਾ ਹੈਗਾ ਜਾਂ ਨਹੀਂ ਹੈਗਾ, ਸਿੱਧਾ ਤੁਸੀਂ ਮਤਲਬ ਕਿ ਜਿਹੜਾ ਹੈਗਾ DD ਬਣਵਾਉਣਾ ਸੀਗਾ ਤੇ ਉਹ ਤੁਸੀਂ ਮਤਲਬ ਕਿ ਆਪਣਾ ਜਿਹੜਾ ਸਬਮਿਟ ਕਰ ਦੇਣਾ ਸੀ ਬਟਾਲੀਅਨ ਦੇ ਵਿੱਚ, ਠੀਕ ਆ। ਤੇ ਇਸ ਵਾਰ ਕਹਿ ਰਹੇ ਨੇ ਕਿ ਤੁਸੀਂ SBI ਦਾ ਤੁਹਾਡੇ ਕੋਲੇ ਖਾਤਾ ਹੋਣਾ ਚਾਹੀਦਾ, ਤੁਹਾਡੇ ਕੋਲੇ ਮਤਲਬ ਉਹਦਾ ATM ਵੀ ਹੋਣਾ ਚਾਹੀਦਾ, ਪਲੱਸ ਉਹਦਾ ਚੈੱਕ ਬੁੱਕ ਹੋਣਾ ਚਾਹੀਦਾ। ਤਾਂ ਮੈਨੂੰ ਨਹੀਂ ਪਤਾ ਇਸ ਵਾਰ ਕਿਉਂ ਮੰਗ ਕਰ ਰਹੇ ਨੇ। ਚਲੋ ਠੀਕ ਹੈ, ਬੈਂਕ ਦੀਆਂ ਕੁਝ ਪਾਲਿਸੀਜ਼ ਹੁੰਦੀਆਂ, ਮੈਨੂੰ ਮਤਲਬ ਇਸ ਬਾਰੇ ਜ਼ਿਆਦਾ ਨਹੀਂ ਪਤਾ ਬੈਂਕਿੰਗ ਬਾਰੇ। ਤਾਂ ਹੋ ਸਕਦਾ ਮਤਲਬ ਕਿ ਇਸ ਵਾਰ ਕਿਹਾ ਹੋਵੇ ਵੀ ਜਿਹੜੇ ਕੈਂਡੀਡੇਟ ਦਾ ਮਤਲਬ ਕਿ ਡਿਮਾਂਡ ਡਰਾਫਟ ਬਣਾਵਾਂਗੇ ਤਾਂ ਮਤਲਬ ਜਾਂ ਕੋਈ ਵੀ ਪਰਸਨ ਹੋਵੇ ਵੀ ਪਹਿਲਾਂ ਉਹਦਾ ਖਾਤਾ ਹੋਣਾ ਜ਼ਰੂਰੀ ਆ। ਤਾਂ ਜਦੋਂ ਮੈਂ ਭਰਤੀ ਹੋਇਆ ਤਾਂ ਉਦੋਂ ਮਤਲਬ ਕਿ ਇਹ ਚੀਜ਼ ਹੈ ਨਹੀਂ ਸੀ, ਕਿਉਂਕਿ ਸਾਨੂੰ ਪਤਾ ਨਹੀਂ ਸੀਗਾ। ਤੇ ਪਿਛਲੀ ਵਾਰ ਮੈਂ ਇਹ ਚੀਜ਼ ਦੱਸੀ ਸੀਗੀ ਵੀ ਡਿਮਾਂਡ ਡਰਾਫਟ ਦਿਓ, ਠੀਕ ਆ, ਵੀ ਜਿਵੇਂ ਜਿਵੇਂ ਤੁਹਾਤੋਂ ਮੰਗਿਆ ਗਿਆ। ਤਾਂ ਪਿਛਲੀ ਵਾਰ ਕੈਂਡੀਡੇਟਸ ਨੇ ਕੋਈ ਖਾਤਾ ਨਹੀਂ ਖੁਲਵਾਇਆ ਸੀ, ਕੋਈ ਕੁਛ ਨਹੀਂ ਸੀ, ਕੋਈ ਚੱਕਰ ਨਹੀਂ ਸੀਗਾ, ਸਿੱਧਾ ਡਿਮਾਂਡ ਡਰਾਫਟ ਬਣਵਾਏ। ਉਹ ਬਣਦਾ ਹੁੰਦਾ ਜੀ ਜਿੱਦਾਂ ਕਿ ਤੁਸੀਂ ਮਤਲਬ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ 10th ਕੀਤੀ ਹੈ ਜਾਂ ਪਲੱਸ 2 ਕੀਤੀ ਹੈ, ਤਾਂ ਤੁਸੀਂ ਮਤਲਬ ਡਿਮਾਂਡ ਡਰਾਫਟ ਬਣਾਉਣਾ ਆਪਣੇ ਨਾਂ ਤੇ, ਤੇ ਕਿਹਦੇ ਲਈ ਬਣਵਾਉਣਾ, ਮਤਲਬ ਕਿਹਦੇ ਵੱਲੋਂ, ਮਤਲਬ ਆਪਣੇ ਵੱਲੋਂ ਕਿਹਦੇ ਲਈ ਬਣਵਾਉਣਾ, ਕਿਹਨੂੰ ਪੈਸੇ ਪੇ ਕਰਨੇ, ਉਹ ਕਰਨੇ ਤੁਸੀਂ ਪੰਜਾਬ ਸਕੂਲ ਸਿੱਖਿਆ ਬੋਰਡ, ਜਾਂ ਤੁਸੀਂ ਮਤਲਬ ਕਿ ਆਪਣਾ ਸੈਂਟਰ ਦੀ ਜਿਹੜੀ ਹੋ ਗਈ, ਸੈਂਟਰ ਬੋਰਡ ਦਾ ਹੋ ਗਿਆ, ਉਹਨੂੰ ਬਣਾਉਣਾ, ਜਾਂ ਮਤਲਬ ICSE ਹੋ ਗਿਆ, ਜਾਂ ਮਤਲਬ ਕੋਈ ਵੀ ਬੋਰਡ ਹੋ ਗਿਆ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਬਿਨਾਂ। ਤੁਸੀਂ ਮਤਲਬ ਮੈਂ ਇੱਕ ਸਕਰੀਨਸ਼ਾਟ ਲਾ ਦਿੰਦਾ ਛੋਟਾ ਜਿਹਾ ਆ, ਤੁਸੀਂ ਚੈੱਕ ਕਰ ਲਿਓ ਵੀਡੀਓ ਵਿੱਚ, ਠੀਕ ਆ। ਤੇ ਇਦਾਂ ਤੁਸੀਂ ਮਤਲਬ ਜਿਹੜਾ ਡਿਮਾਂਡ ਡਰਾਫਟ ਤਿਆਰ ਕਰਵਾਉਣਾ। ਔਰ ਸ਼ਾਮੀ ਹੀ ਮੇਰੀ ਇੱਕ ਮੁੰਡੇ ਨਾਲ ਗੱਲ ਹੋਈ ਸੀ ਕਿ ਉਹ ਦੱਸ ਰਿਹਾ ਸੀ ਕਿ ਸਰ ਵੀ ਮਤਲਬ ਕਿ ਅਸੀਂ ਅੱਜ ਗਏ ਸੀ 75 ਬਟਾਲੀਅਨ ਦਾ ਮਤਲਬ ਬੰਦਾ ਉਹ, ਠੀਕ ਹੈ, ਮੁੰਡਾ ਨਵਾਂ ਭਰਤੀ ਆ, ਤੇ ਉਹ ਦੱਸ ਰਿਹਾ ਸੀ ਵੀ ਮਤਲਬ ਕਿ ਅਸੀਂ ਔਨ the spot ਖਾਤਾ ਵੀ ਖੁਲਵਾਇਆ, ਸਾਨੂੰ ਔਨ the spot ATM ਵੀ ਮਿਲ ਗਿਆ, ਪਲੱਸ ਚੈੱਕ ਬੁੱਕ ਵੀ ਮਿਲ ਗਈ। ਤਾਂ ਜੇਕਰ ਤੁਸੀਂ ਮਤਲਬ ਕਿ ਇਹ ਚੀਜ਼ ਕਰ ਸਕਦੇ ਹੋ ਤਾਂ ਆਪਦਾ ਖਾਤਾ ਖੁਲਵਾ ਲਿਓ, ਮਤਲਬ ਕੋਈ ਰਿਸਕ ਨਾ ਲਿਓ, ਕਿਉਂਕਿ ਭਰਤੀ ਦਾ ਮਸਲਾ ਹੈ, ਜੌਬ ਦਾ ਮਸਲਾ, ਤਾਂ ਕੋਈ ਰਿਸਕ ਨਾ ਲਿਓ। ਤਾਂ ਮਤਲਬ ਪਿਛਲੀਆਂ ਵੀਡੀਓ ਮੈਂ ਤਾਂ ਨਹੀਂ ਕਹਿੰਦਾ ਹੁੰਦਾ, ਮਤਲਬ ਸੁਜੈਸਟ ਤਾਂ ਨਹੀਂ ਕਰਦਾ ਹੁੰਦਾ, ਕਿਉਂਕਿ ਹਰ ਵਾਰ ਜਿਹੜਾ ਮਤਲਬ ਭਰਤੀ ਦੇ ਵਿੱਚ ਕੋਈ ਨਾ ਕੋਈ ਫੇਰ ਬਦਲ ਹੁੰਦਾ ਰਹਿੰਦਾ। ਜਿਵੇਂ ਜਿਵੇਂ ਹੁਣ ਹੋ ਸਕਦਾ 2025 ਵਾਰੀ ਕੋਈ ਹੋਰ ਫੇਰ ਬਦਲ ਹੋਵੇ, ਠੀਕ ਹੈ। ਇਸ ਕਰਕੇ ਮੈਂ ਪੁਰਾਣੀ ਵੀਡੀਓ ਮੇਰੇ ਕੋਲ ਡਿਮਾਂਡ ਡਰਾਫਟ ਦੀ ਪਈ ਸੀ, ਬਟ ਮੈਂ ਨਹੀਂ ਪੋਸਟ ਕੀਤੀ, ਉਹ ਨਹੀਂ ਤੁਹਾਨੂੰ ਦੁਬਾਰਾ ਮਤਲਬ ਦੇਖਣ ਲਈ ਕਿਹਾ, ਕਿਉਂਕਿ ਇਸ ਵਾਰ ਥੋੜਾ ਪ੍ਰੋਸੈਸ ਚੇਂਜ ਆ, ਠੀਕ ਆ। 2021, 2023, 2024 ਪ੍ਰੋਸੈਸ ਮਾਈਨਰ ਮਾਈਨਰ ਚੇਂਜ ਹੋ ਰਹੇ ਨੇ, ਠੀਕ ਹੈ। ਇਸ ਕਰਕੇ ਮੈਂ ਇਹੀ ਮਤਲਬ ਕਿ ਤੁਹਾਨੂੰ ਕਹੂੰਗਾ ਕਿ ਆਪਣਾ ਜਿਹੜਾ ਜਿਹਨਾਂ ਤੋਂ ਡਿਮਾਂਡ ਡਰਾਫਟ ਮੰਗਿਆ, ਉਹ ਕਿਰਪਾ ਕਰਕੇ ਆਪਣਾ ਖਾਤਾ ਖੁਲਵਾ ਲਿਓ।
ਠੀਕ ਆ। ਤਾਂ ਹੁਣ ਇਹਦੇ ਵਿੱਚ ਮੈਂ ਵੀ ਤੁਹਾਨੂੰ ਇਹ ਨਹੀਂ ਕਹਿ ਸਕਦਾ ਵੀ ਨਾ ਖੁਲਵਾਇਓ, ਕੋਈ ਗੱਲ ਨਹੀਂ, ਚੱਲ ਜਾਊਗਾ। ਜਿੱਥੇ ਕੰਮ ਚੱਲਦਾ, ਜਿੱਥੇ ਕੰਮ ਚੱਲ ਜਾਊਗਾ, ਉੱਥੇ ਮੈਂ ਇਹ ਗੱਲ ਕਹਿ ਦਿੰਦਾ ਹੁੰਦਾ ਵੀ ਕੋਈ ਚੱਕਰ ਵਾਲੀ ਮਤਲਬ ਗੱਲ ਨਹੀਂ ਹੈਗੀ, ਕੰਮ ਚੱਲ ਜਾਊਗਾ, ਤੁਸੀਂ ਆਪਣਾ ਬੇਫਿਕਰ ਰਹੋ, ਠੀਕ ਆ। ਤੇ ਜੇਕਰ ਹੁਣ ਮਤਲਬ ਕਿ ਉਹ ਚੀਜ਼ ਮੰਗ ਰਹੇ ਆ ਵੀ ਪਲੱਸ ਖਾਤਾ ਵੀ ਮੰਗ ਰਹੇ ਆ, ATM card ਮੰਗ ਰਹੇ, ਚੈੱਕ ਬੁੱਕ ਮੰਗ ਰਹੇ ਆ, ਤਾਂ ਫਿਰ ਤੁਸੀਂ ਮਤਲਬ ਕਿ ਪਹਿਲਾਂ ਬੈਂਕ ਜਾਓ, ਠੀਕ ਆ। ਬੈਂਕ ਤੋਂ ਬਾਅਦ ਮਤਲਬ ਤੁਸੀਂ ਆਪਣਾ ਜਿਹੜਾ ਰਿਲੇਟਡ ਬਟਾਲੀਅਨ ਦੇ ਵਿੱਚ ਜਾਓ, ਠੀਕ ਆ। ਉਮੀਦ ਕਰਦਾ ਤੁਹਾਨੂੰ ਜਿਹੜੀ ਗੱਲ ਸਾਰੀ ਸਮਝ ਲੱਗ ਗਈ ਹੋਊਗੀ। ਰਿਸਕ ਨਾ ਲਿਓ, ਮੈਂ ਵਾਰ-ਵਾਰ ਕਹਿ ਰਿਹਾ, ਇਹ ਨਾ ਹੋਵੇ ਕਿਤੇ ਫਿਰ ਤੁਹਾਨੂੰ ਬਾਅਦ ਦੇ ਵਿੱਚ ਫਿਰ ਮਤਲਬ ਲੇਟ ਹੋ ਜਾਓ ਤੁਸੀਂ ਕਿਤੇ। ਜੋ ਵੀ ਤੁਹਾਨੂੰ ਮਤਲਬ ਕਿ ਇੰਸਟਰਕਸ਼ਨ ਮਿਲਦੀਆਂ ਨੇ, ਠੀਕ ਆ, ਪੁਲਿਸ ਲਾਈਨ ਵੱਲੋਂ ਚਾਹੇ ਬਟਾਲੀਅਨ ਹੈੱਡਕੁਆਟਰ ਵੱਲੋਂ, ਉਹ ਸਾਰੀਆਂ ਫੋਲੋ ਕਰੋ ਤੇ ਆਪਣਾ ਜਿਹੜਾ ਮਤਲਬ ਸਾਰਾ ਕੁਝ ਪੂਰਾ ਕਰਵਾਓ। ਉਸ ਤੋਂ ਬਾਅਦ, ਠੀਕ ਆ, ਤੁਹਾਡਾ ਜਿਹੜਾ ਪੁਲਿਸ ਵੈਰੀਫਿਕੇਸ਼ਨ ਹੋਣੀ ਆ, CID verification ਹੋਣੀ ਆ, ਉਹਦੇ ਬਾਰੇ ਤੁਸੀਂ ਮੈਨੂੰ ਕੁਐਸਚਨ ਆਨਸਰ ਮਤਲਬ ਕਰ ਸਕਦੇ ਹੋ, ਮੈਂ ਇੱਕ ਮਤਲਬ ਸੈਪਰੇਟ ਵੀਡੀਓ ਬਣਾ ਦੂੰਗਾ। ਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਡਿਮਾਂਡ ਡ੍ਰਾਫਟ ਤੇ ਤਾਂ ਵੀਡੀਓ ਬਣਾਈ ਹੈ ਕਿ ਕਾਫੀ ਸਟੂਡੈਂਟਸ ਉਲਝੇ ਪਏ ਨੇ ਵੀ ਅਸੀਂ ਕਰੀਏ ਤਾਂ ਕਰੀਏ ਕੀ, ਮਤਲਬ ਸਾਨੂੰ ਸਮਝ ਨਹੀਂ ਲੱਗ ਰਹੀ। ਤਾਂ ਮੈਂ ਸੋਚਿਆ ਵੀ ਚਲੋ ਵੀਡੀਓ ਬਣਾ ਕੇ ਤੁਹਾਨੂੰ ਦੱਸ ਦਿੰਦਾ। ਤੇ ਵੀਡੀਓ ਤੁਸੀਂ ਸਾਰੀ ਦੇਖੀ ਹੋਣੀ ਹੈ ਤਾਂ ਤੁਹਾਨੂੰ ਸਾਰੀ ਸਮਝ ਲੱਗ ਗਈ ਹੋਣੀ ਆ। ਤੇ ਜੇ ਨਹੀਂ ਤੁਸੀਂ ਵੀਡੀਓ ਦੇਖਦੇ ਤਾਂ ਇਹ 'ਚ ਤੁਹਾਡੀ ਮਿਸਟੇਕ ਆ, ਠੀਕ ਆ। ਜਿਹੜੇ ਬੰਦੇ ਪੂਰੀ ਵੀਡੀਓ ਦੇਖਣਗੇ ਤਾਂ ਉਹਨਾਂ ਨੂੰ ਸਮਝ ਲੱਗ ਗਈ ਹੋਊਗੀ, ਜਿਹੜੇ ਨੇ ਨਹੀਂ ਦੇਖੀ ਤੇ ਉਹ ਫਿਰ ਆਪਣੀ ਕੀਤੀ ਦੇ ਆਪ ਜ਼ਿੰਮੇਵਾਰ ਆ, ਠੀਕ ਆ। ਤੇ ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹੋ, ਬਣੇ ਰਹੋ। ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਆ ਕਰੋ, ਠੀਕ ਆ। ਨੋਟੀਫਿਕੇਸ਼ਨ ਬੈਲ ਔਨ ਕਰ ਦਿਓ ਤਾਂ ਕਿ ਤੁਹਾਨੂੰ ਜਿਹੜਾ ਮਤਲਬ ਕਿ ਆਉਣ ਦਿਨਾਂ ਵਿੱਚ ਜਿਹੜੇ ਹੋਰ ਨੋਟੀਫਿਕੇਸ਼ਨ, ਜਿਹੜੇ ਮਤਲਬ ਕਿ ਕੋਈ ਕੁਐਸਚਨ ਆਨਸਰ ਤੁਹਾਡੀ ਸੀਰੀਜ਼ ਚੱਲਣੀਆਂ ਨੇ, ਉਹਦੇ ਬਾਰੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਅਪਡੇਟ ਮਿਲ ਸਕੇ। ਤੇ ਆਪਣੇ ਜਿਹੜੇ ਟੌਪਿਕਸ ਆ, ਆਪਣੇ ਕੁਐਸਚਨ ਆ ਜ਼ਰੂਰ ਰੱਖੋ ਕਿ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਕਾਫੀ ਪ੍ਰੋਸੈਸ ਅਜੇ ਬਾਕੀ ਨੇ, ਠੀਕ ਆ। ਤੁਹਾਡਾ ਮੈਡੀਕਲ ਹੋਣਾ, ਆਪਣਾ ਮੈਡੀਕਲ ਰਿਲੇਟਡ ਕਾਫੀ ਕੁਐਸਚਨਸ ਹੋਣਗੇ, ਤੁਹਾਡੀ ਬਾਇਓਮੈਟ੍ਰਿਕਸ ਹੋਣੀ ਹੈ, ਫਿਰ ਉਸ ਤੋਂ ਬਾਅਦ ਜੁਆਇਨਿੰਗ, ਮਤਲਬ ਤੁਹਾਡੀ ਡਿਊਟੀ, ਮਤਲਬ ਜੋ ਵੀ ਹੈਗਾ ਤੁਸੀਂ ਆਪਣੇ ਕੁਐਸਚਨ ਰੱਖ ਸਕਦੇ ਹੋ ਤੇ ਮੈਂ ਆਉਣ ਵਾਲੇ ਦਿਨਾਂ ਵਿੱਚ ਜਿਹੜੀਆਂ ਤੁਹਾਡੇ ਟੌਪਿਕ ਕਲੀਅਰ ਕਰੂੰਗਾ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ। ਤਦ ਤੱਕ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ, ਆਪਣੀ ਸਿਹਤ ਦਾ ਖਿਆਲ ਰੱਖੋ।